ਇਹ ਵੀ ਪੀਵੀਸੀ ਚ।
ਹੈ ਜੀ, ਇਹ ਵੀ ਪੀ ਵੀ ਸੀ ਦੀ ਹੈ ਜੀ।
ਇਹ ਚੀਜ਼ ਜਿਹੜੇ ਘਰਾਂ 'ਚ ਲੋਕ ਬਣਾਉਂਦੇ ਨੇ, ਇਹ ਤਾਂ ਪਾਣੀ ਨਾਲ ਖਰਾਬ ਹੋ ਜਾਂਦੇ ਲੱਕੜ ਕਹਿੰਦੇ, ਇਹ ਤਾਂ ਨਾ ਕੋਈ ਅਸਰ?
ਹਾਂਜੀ, ਨਹੀਂ ਇਹ ਤੇ ਕੋਈ ਅਸਰ ਨਹੀਂ ਜੀ, ਇਹ ਤਾਂ ਤੁਹਾਨੂੰ ਮੈਂ ਪਹਿਲਾਂ ਕਹਿਤਾ, ਚਾਹੇ ਧੋਈ ਚੱਲਿਓ ਜੀ ਇਹਨੂੰ ਪਾਣੀ ਨਾਲ।
ਹੂੰ ਦਰਵਾਜ਼ੇ ਤਾਂ ਆਪਾਂ ਲੈਣੇ, ਇਧਰ ਪਿੱਛੇ ਵੀ ਡਿਜ਼ਾਈਨ ਆਉਂਦਾ, ਦੇਖ ਲਓ ਦੋਨੇ ਸਾਈਡ ਨੇ, ਹਨਾ ਜੀ?
ਹਾਂਜੀ
ਇਹ ਅਸਲ 'ਚ ਐ ਵੀ ਹੋ ਜਾਂਦਾ, ਵਿੱਚ ਕੁਛ ਨਾ ਕੁਛ ਭਰਿਆ ਜਾਂਦਾ ਹੁੰਦਾ, ਭਰ ਸਕਦੇ ਜੀ ਭਰਨਾ
ਹਾਂਜੀ ਹਾਂ, ਭਰਦੇ ਨੇ ਜੀ, ਜਿਵੇਂ ਫਲੈਸ਼ ਡੋਰ ਬਣਾਉਂਦੇ ਨੇ, ਪਰ ਸਾਡੇ ਫਲੈਸ਼ ਡੋਰ ਠੋਸ ਬੋਰਡ ਦੇ ਹੋਣਗੇ ਜੀ।
ਆ ਸਿੱਧਾ ਨਿਗਾਹ 'ਚ ਤੁਹਾਡੇ ਇਹ ਦਰਵਾਜ਼ੇ ਘਰੇ ਲਾਉਂਗੇ, ਕੋਈ ਲਾਂਭਾ ਹੋਣੀ ਨਹੀਂ ਜਦੋਂ ਕੁਛ ਭਰੀ ਨਹੀਂ ਹੋਇਆ ਵਿੱਚ।
ਹਾਂਜੀ ਹਾਂਜੀ, ਬੋਰਡ ਦੀ ਹੈ ਜੀ ਇਹ ਤਾਂ ਤਿਆਰ।
ਬੋਰਡ ਦੀ ਹੈ ਸਾਰਾ। ਹੂੰ
ਇਹਦੇ ਕਿਚਨ ਦੇ ਵਿੱਚ ਪਾਣੀ ਜ਼ਿਆਦਾ ਡੁੱਲਦਾ, ਇਹਨੂੰ ਪਾਣੀ ਦੀ ਕੋਈ ਪ੍ਰੋਬਲਮ ਨਹੀਂ, ਚਾਹੇ ਡੇਲੀ ਪਾਣੀ ਨਾਲ ਧੋਈ ਚੱਲੋ।
ਜੀ। ਹਾਂ।
ਇਹ ਡਰੋਲ ਵਗੈਰਾ ਦੇਖੋ ਤੁਸੀਂ, ਡਰੋਲ ਨੀਚੇ ਇਹਦੇ ਪ੍ਰਾਈਵੇਸੀ ਵਾਲਾ ਵੀ ਹੈਗਾ ਜੀ।
ਹੂੰ ਹੂੰ ਲੋਬੀ ਵਾਲੇ ਮੇਨ ਗੇਟ ਤੇ ਧੁੱਪ ਤੇ ਮੀਂਹ ਦਾ ਅਸਰ ਹੁੰਦਾ, ਕੋਈ ਲਾਂਭਾ?
ਕੋਈ ਚੱਕਰ ਨਹੀਂ ਜੀ, ਨੀਚੇ ਪਾਣੀ ਨਾਲ ਧੋ ਦੋ ਚਾਹੇ, ਧੁੱਪ ਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ ਜੀ, ਸਿਉਂਕ ਜਮਾਂ ਨਹੀਂ ਲੱਗੂਗੀ ਜੀ।
ਠੀਕ ਹੈ, ਸਿਉਂਖ ਦਾ। ਠੀਕ, ਇਹ ਚੀਜ਼ ਦੀ ਜ਼ਿੰਮੇਵਾਰੀ ਆ ਬਾਈ।
ਹਾਂਜੀ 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 ਹਾਂ, ਇਹ ਡਿਜ਼ਾਈਨ ਪੈ ਰਿਹਾ ਜੀ।
ਐਂ ਕਰਦੇ ਨੇ ਡਿਜ਼ਾਈਨ ਹੈ ਐਨ ਬਾਈ।
ਹਾਂ, ਡਿਜ਼ਾਈਨ ਜਿਹੜਾ ਤੁਸੀਂ YouTube ਤੇ ਕੱਢ ਕੇ ਦੇ ਦੋਗੇ ਉਹ ਬਣਾ ਦਾਂਗੇ ਜੀ। ਇਹ ਵੀਰੇ ਤੁਹਾਨੂੰ ਸਾਈਡ ਤੇ ਦੇਖਣਗੇ ਵੀ ਦੇਖੋ ਦੋ ਬੋਰਡ ਲੱਗੇ ਹੋਏ ਨੇ ਜੀ। ਇਹ ਬੋਰਡ, ਹਾਂਜੀ, ਬੋਰਡ ਦੀ ਬਣਿਆ ਹੋਇਆ ਜੀ।
ਹਾਂ, ਸਿੱਧਾ ਆਹ ਦਿਖਾ ਦੇ ਸੱਜਣਾ, ਇੱਥੇ ਨਾ ਬੋਰਡ ਦੇ ਵਿਚਾਲੇ ਕੁਛ ਵੀ ਪਾ ਦਿੰਦੇ ਹੁਣ
ਨਹੀਂ ਜੀ, ਇੱਕ ਨਾ ਜਾਲੀ ਵਾਲਾ ਗੇਟ, ਅਸੀਂ ਦੇਖੋ ਜਾਲੀ ਵਾਲਾ ਗੇਟ ਤਿਆਰ ਕਰ, ਤੁਹਾਨੂੰ ਇਹ ਨਹੀਂ ਪਤਾ ਲੱਗੂਗਾ ਵੀ ਇਹਦੇ ਜਾਲੀ ਕਿੱਥੋਂ ਦੀ ਪਾਈ ਹੋਈ ਹੈ ਜੀ।
ਪੂਰੀ।
ਇਹ ਤਾਂ ਡਿਜ਼ਾਈਨ ਦੇਖੋ ਸੇਮ ਇੱਧਰ ਹੈ ਜੀ, ਸੇਮ ਇਹਦੇ ਡਿਜ਼ਾਈਨ ਇੱਧਰ ਹੋਊਗਾ ਜੀ।
ਲੈ ਲੈ ਦੱਸੋ ਵੀ ਕਿੱਥੋਂ ਦੀ ਜਾਲੀ ਪਾਈ, ਇਹ ਤਾਂ ਤਕੜਾ ਕੰਮ ਕਰ ਰੱਖਿਆ ਬਾਈ।
ਆਹ ਦੇਖੋ।
ਸੱਜਣੋ, ਤੁਸੀਂ ਘਰ ਕੋਠੀਆਂ ਬਣਾਈ ਨੇ, ਉਹਦੇ ਵਿੱਚ ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ ਜੋੜੀਆਂ ਦਾ, ਪੱਲਿਆਂ ਦਾ, ਰਸੋਈ 'ਚ, ਤਾਂ ਆਪਾਂ ਲੱਕੜ ਦਾ ਕੰਮ ਕਰਾਉਣੇ। ਅਕਸਰ ਹੀ ਕੋਠੀਆਂ 'ਚ ਦੇਖਦੇ ਵੀ ਉਹ ਚੀਜ਼ ਖਰਾਬ ਹੋ ਜਾਂਦੀ ਹੈ ਹੌਲੀ ਹੌਲੀ ਧੁੱਪ ਤੇ ਮੀਂਹ ਦਾ ਅਸਰ। ਆਪਣਾ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲੀ ਗੱਲ ਤਾਂ ਇਹ ਦੱਸ ਦਿਓ ਵੀ ਲੱਕੜ ਤੋਂ ਹਟ ਕੇ ਵੀ ਕੀ ਚੀਜ਼ ਦੀ ਗੱਲ ਕਰਾਂਗੇ ਆਪਾਂ?
ਇਹ ਵੀਰੇ ਪੀ ਵੀ ਸੀ ਦੀ ਕਿਚਨ ਬਣਾਉਂਦੇ ਹਾਂ ਅਸੀਂ ਤੇ ਪੀ ਵੀ ਸੀ ਦੇ ਡੋਰ ਬਣਾਉਂਦੇ ਆ, ਕੱਪ ਬੋਰਡ।
ਜੀ। ਦਰਵਾਜ਼ੇ ਬਣਾਉਣੇ ਆ।
ਹਾਂਜੀ, cup board, L C D panel ਜੀ।
ਠੀਕ ਹੈ ਬਾਈ।
ਹਾਂਜੀ,
ਅਲਾਂਬਾ ਇਹ ਹੈ ਵੀ ਧੁੱਪ 'ਚ ਚੀਜ਼ਾਂ ਖਰਾਬ ਹੋ ਜਾਂਦੀਆਂ, ਇਹਨਾਂ ਤੇ ਪਹਿਲੀ ਗੱਲ ਦੱਸ ਦਿਓ ਵੀ ਕੋਈ ਅਸਰ ਤਾਂ ਨਹੀਂ?
ਨਹੀਂ ਵੀਰੇ, ਤੇ ਕੋਈ ਅਸਰ ਨਹੀਂ, ਅਸੀਂ ਇੱਕ ਇੰਚੀ ਅਠਾਰਾਂ ਐਮ ਐਮ ਦੇ ਬੋਰਡ ਦੇ ਡੋਰ ਬਣਾਉਂਦੇ ਹੈਗੇ।
ਹੂੰ ਠੀਕ ਹੈ।
ਹਾਂਜੀ, ਪੂਰੇ ਮੋਟੇ ਹੁੰਦੇ ਨੇ ਉਹ, ਉਹਦੇ ਬਣਾਉਂਦੇ ਆ।
ਹੂੰ ਘਰਾਂ 'ਚ ਲੱਕੜ ਦਾ ਕੰਮ ਹੁੰਦਾ ਰਸੋਈਆਂ 'ਚ, ਇਹ ਇਹਦਾ ਕੀ ਫਰਕ ਆ ਤੁਹਾਡਾ?
ਹਾਂਜੀ ਹਾਂਜੀ, ਇਹ ਜਿਵੇਂ ਮੇਰੇ ਆਪਣੀ ਕਿਚਨ ਤਿਆਰ ਹੋਈ ਹੋਈ ਹੈ, ਦੇਖੋ ਇਹਦੇ ਕਿਚਨ ਦੇ ਵਿੱਚ ਪਾਣੀ ਜ਼ਿਆਦਾ ਡੁੱਲਦਾ, ਇਹਨੂੰ ਪਾਣੀ ਦੀ ਕੋਈ ਪ੍ਰੋਬਲਮ ਨਹੀਂ, ਚਾਹੇ ਡੇਲੀ ਪਾਣੀ ਨਾਲ ਧੋਈ ਚੱਲੋ।
ਹੂੰ ਹੂੰ ਜੀ। ਹਾਂ, ਮੰਨ ਲਓ ਭਾਂਡੇ ਵੀ ਧੋਂਦੇ ਨੇ, ਹੱਥ ਧੋਣੇ ਆਪਾਂ ਜੋ ਵੀ।
ਹਾਂਜੀ, ਕੁਛ ਮਰਜ਼ੀ ਕਰੀ ਚੱਲੋ, ਚਾਹੇ ਇਹਨੂੰ ਪਾਣੀ ਨਾਲ, ਜਿਵੇਂ ਆਹ ਡਰੋਲ ਪਾਏ ਹੋਏ ਨੇ ਜੀ, ਦੇਖੋ ਜਿਵੇਂ ਇਹ ਲੱਕੜ ਦੇ ਡਰੋਲ ਪੈਂਦੇ ਨੇ ਉਵੇਂ ਹੀ ਇਹਦੇ ਪੈਂਦੇ ਨੇ ਜੀ, ਸਾਰੀ ਇੱਕੋ ਜਿਹੀ ਸਿਸਟਮ ਹੈ ਜੀ ਬਸ।
ਹੂੰ ਠੀਕ ਹੈ ਜੀ। ਆਪਣੇ ਆਪ ਹੀ ਬੰਦ ਹੁੰਦੇ ਨੇ ਹੌਲੀ ਕਦੇ ਨੇ ਜੀ।
ਹਾਂਜੀ ਹਾਂ, ਹਾਈਡ੍ਰੋਲਿਕ ਅਸੈਸਰੀ ਹੈ ਸਾਰੀ ਪਈ ਹੋਈ ਜੀ। ਆਹ ਐਸ ਕਾਰਨਰ ਦੇਖੋ ਤੁਸੀਂ, ਇਹਦਾ ਬੈਨੀਫਿਟ ਇਹ ਹੈ ਜੀ, ਮੰਨ ਲਓ ਵੀ ਪਾਣੀ ਦੀ ਕੋਈ ਪ੍ਰੋਬਲਮ ਨਹੀਂ, ਜਿਵੇਂ ਮਰਜ਼ੀ ਪਾਣੀ ਨਾਲ ਧੋ ਸਕਦੇ ਹੋ ਜੀ ਤੁਸੀਂ।
ਹੂੰ ਠੀਕ ਹੈ ਵੀ ਕੇਰਾਂ ਲੱਗ ਗਿਆ ਵੀ ਇਹ ਤਾਂ ਖਰਚਾ ਕਿੰਨਾ ਕੁ ਪਈ ਲੱਕੜ ਮੁਤਾਬਕ ਜੀ ਦੇਖੀਏ ਕਿਤੇ?
ਲੱਕੜ ਦੇ ਵੀਰੇ ਸੇਮ ਜੀ ਪੈਂਦਾ, ਲੱਕੜ ਨਾਲੋਂ ਸਸਤੀ ਪੈਂਦਾ, ਮਹਿੰਗਾ ਨਹੀਂ ਪੈਂਦਾ, ਬਰਾਬਰ ਤੋਂ ਵੀ ਸਸਤਾ ਹੀ ਪਊਗਾ ਜੀ।
ਠੀਕ। ਤੇ ਆਪਾਂ ਅੱਗੇ ਦਿਖਾਈਏ ਵੀਰੇ ਦਰਵਾਜ਼ੇ
ਹਾਂਜੀ ਹਾਂਜੀ, ਆਹ ਦੇਖੋ, ਆਹ ਦਰਵਾਜ਼ਾ ਦੇਖ ਲਓ ਤੁਸੀਂ।
ਜੀ। ਆਹ ਲੱਗਿਆ ਹੋਇਆ।
ਹਾਂ, ਇਹਦੇ ਪੇਂਟ ਹੋਇਆ ਹੋਇਆ ਜੀ, ਇਹ ਪੀ ਵੀ ਸੀ ਦੀ ਹੈ ਜੀ।
ਠੀਕ ਹੈ, ਇਹ ਪੀਵੀਸੀ ਦਾ।
ਹਾਂਜੀ,
ਲੈ ਵੀ ਅੰਦਰ ਬਾਈ ਜਿੱਥੇ ਤਿਆਰ ਕਰਦਾ। ਤੇ ਬਾਈ ਤੁਸੀਂ ਆਪ ਹੀ ਤਿਆਰ ਕਰਦੇ ਹੋ, ਕੋਈ ਬਣਿਆ ਬਣਾਇਆ ਤਾਂ ਨਹੀਂ ਮਾਲ ਦਿੰਦੇ ਅੱਗੇ?
ਨਹੀਂ ਨਹੀਂ ਵੀਰੇ, ਅਸੀਂ ਤਾਂ ਆਪ ਤਿਆਰ ਕਰ ਦਿਆਂਗੇ, ਮੁੰਡੇ ਲੱਗੇ ਹੋਏ ਨੇ ਕੰਮ ਕਰਨੇ।
ਜੀ, ਲੱਗੇ ਹੋਏ ਨੇ ਅੱਗੇ ਆਰਡਰ ਤੇ।
ਹਾਂਜੀ ਹਾਂਜੀ
ਤੇ ਹੁਣ ਜੇ ਮੋਟਾ ਜਿਹਾ ਖਾਬ ਦੱਸਦੀ ਆ, ਆਹ ਸੀਟਾਂ ਹੁੰਦੀਆਂ ਨੇ
ਹਾਂਜੀ ਹਾਂਜੀ, ਇਹ ਸੀਟਾਂ ਹੁੰਦੀਆਂ ਨੇ ਜੀ।
ਜੀ
ਇਹ ਤੁਸੀਂ ਤੁਹਾਨੂੰ ਇੱਧਰ ਦਿਖਾ ਦਿੰਦੇ, ਆਜੋ ਇੱਧਰ ਆਜੋ।
ਬਣੇ ਹੋਏ। ਹਾਂਜੀ, ਆਹਾ ਇਹਦੇ ਵਿੱਚ ਕਿਵੇਂ ਆ, ਮੰਨ ਲਾ ਇੱਥੋਂ ਪਤਾ ਲੱਗਦਾ।
ਆਹ ਦੇਖੋ ਜੀ, ਇਹ ਡੋਰ ਇਹੀ ਦੇਖ ਲਓ ਜੀ। ਹਾਂਜੀ ਹਾਂਜੀ
ਹੁਣ ਆਮ ਦਰਵਾਜ਼ੇ ਬਾਜ਼ਾਰਾਂ ਬਜ਼ੂਰਾਂ 'ਚ ਵੇਚੀ ਜਾਂਦੇ ਨੇ ਬਾਈ, ਵੀ ਕੀ ਕੀ ਪਈ ਜਾਂਦਾ ਕੋਈ ਰੱਬ ਜਾਣਦਾ।
ਹਾਂਜੀ ਹਾਂਜੀ, ਇਹ ਵੀਰੇ ਤੁਹਾਨੂੰ ਸਾਈਡ ਤੇ ਦੇਖਣਗੇ ਵੀ ਦੇਖੋ ਦੋ ਬੋਰਡ ਲੱਗੇ ਹੋਏ ਨੇ ਜੀ। ਇਹ ਬੋਰਡ, ਹਾਂਜੀ, ਬੋਰਡ ਦੀ ਬਣਿਆ ਹੋਇਆ ਜੀ।
ਹਾਂ, ਸਿੱਧਾ ਆਹ ਦਿਖਾ ਦੇ ਸੱਜਣਾ, ਇੱਥੇ ਨਾ ਬੋਰਡ ਦੇ ਵਿਚਾਲੇ ਕੁਛ ਵੀ ਪਾ ਦਿੰਦੇ। ਹੁਣ ਇਹਨਾਂ ਨੇ ਦੋਹੇ ਬੋਰਡ ਲਾਏ ਹੋਏ ਨੇ ਦੂਜੇ ਨੇ ਨਾ।
ਹਾਂਜੀ ਹਾਂਜੀ, ਇੱਕ ਨਾ ਜੀ ਜਿਵੇਂ ਮੰਨ ਲਓ ਵੀ ਕਈ ਵਾਰੀ ਕੋਈ ਬੰਦੇ ਕਹਿ ਦਿੰਦੇ ਨੇ ਵੀ ਪੇਚ ਲੂਜ ਹੋ ਜਾਂਦਾ ਪੀਵੀ ਪੀਵੀਸੀ ਦੇ ਵਿੱਚ ਜੀ।
ਇਹ ਚੀਜ਼ 'ਚ। ਹਾਂਜੀ ਹਾਂਜੀ ਹਾਂਜੀ
ਆਹ ਅਸੀਂ ਨਾ ਇਹਦੇ ਵਿੱਚ ਲੋਹੇ ਦਾ ਫਰੇਮ ਪਾਉਂਦੇ ਆ ਜੀ, ਇਹਦੇ ਹਰੇਕ 'ਚ ਪਾਉਂਦੇ ਆ ਜੀ।
ਇਹਦੇ ਵਿੱਚ ਹਰੇਕ 'ਚ ਪਾਉਣੇ। ਹੂੰ
ਇਹ ਲੋਹੇ ਦੇ ਫਰੇਮ 'ਚ ਹੀ ਕਬਜ਼ੇ ਲੱਗੇ ਜਾਂਦੇ ਨੇ, ਉਹਦੇ ਫਰੇਮ 'ਚ ਹੀ ਹੈਂਡਲ ਲੋਕ ਲੱਗਦਾ ਜੀ।
ਹੂੰ
ਪੇਚ ਨਹੀਂ ਲਿਕੜੂਗਾ ਜੀ, ਪੇਚ ਲੂਜ ਨਹੀਂ ਹੋਊਗਾ ਜੀ।
ਘਰਾਂ ਦੇ ਦਰਵਾਜ਼ੇ 'ਚ ਪੱਕਾ ਕੰਮ ਇਹ ਫੈਕਟਰੀ 'ਚ ਬਾਈ ਕਰਦੇ ਨੇ। ਬਾਈ ਸੁਣਾ ਕੰਮ ਵਧੀਆ ਪੁਰਾਣਾ ਕਿੰਨਾ ਚਿਰ ਹੋ ਗਿਆ ਤੁਹਾਨੂੰ?
ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਕੋਈ ਉਲਾਂਭਾ ਤਾਂ ਨਹੀਂ ਆਉਂਦਾ?
ਨਹੀਂ, ਹਲੇ ਤੱਕ ਤਾਂ ਕੋਈ ਲਾਂਭਾ ਨਹੀਂ ਆਇਆ ਜੀ।
ਠੀਕ ਹੈ।
ਹਾਂਜੀ ਹਾਂ, ਡਿਜ਼ਾਈਨ ਜਿਹੜਾ ਡਿਜ਼ਾਈਨ ਕਹੂਗਾ ਜੀ ਉਹੀ ਪਾ ਦਾਂਗੇ ਕਸਟਮਰ, ਚਾਹੇ YouTube ਤੋਂ ਕੱਢ ਕੇ ਦੇ ਦੇ ਉਹ ਬਣਾ ਦਾਂਗੇ ਜੀ।
ਜਿਵੇਂ ਆਹ ਡਿਜ਼ਾਈਨ ਡਿਜ਼ੂਨ ਸਾਰੇ ਤਰ੍ਹਾਂ ਦੇ ਪਾ ਦੋਗੇ ਗੇਟ 'ਚ? ਲੌਬੀ ਵਾਲੇ ਮੇਨ ਗੇਟ ਤੇ ਧੁੱਪ ਤੇ ਮੀਂਹ ਦਾ ਅਸਰ ਹੁੰਦਾ, ਕੋਈ ਲਾਂਭਾ?
ਕੋਈ ਚੱਕਰ ਨਹੀਂ ਜੀ, ਨੀਚੇ ਪਾਣੀ ਨਾਲ ਧੋ ਦੋ ਚਾਹੇ, ਧੁੱਪ ਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ ਜੀ, ਸਿਉਂਕ ਜਮਾਂ ਨਹੀਂ ਲੱਗੂਗੀ ਜੀ।
ਠੀਕ ਹੈ। ਸਿਉਂਖ ਦਾ ਠੀਕ, ਇਹ ਚੀਜ਼ ਦੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ। ਹੁਣ ਆਹ ਦੇਖੋ ਜੀ, ਆਹ ਦਰਵਾਜ਼ਾ ਬੰਦੇ ਨੇ ਪਟਿਆਲੇ ਦੀ ਕੋਠੀ ਤਿਆਰ ਹੋ ਰਹੀ ਹੈ, ਇਹ ਨੈੱਟ ਤੋਂ ਕੱਢ ਕੇ ਦਿੱਤਾ ਸੀ ਸਾਨੂੰ ਇਹ ਡਿਜ਼ਾਈਨ ਜੀ।
ਜੇ ਆਪਾਂ ਇੱਧਰ ਦੇਖ ਲਈਏ। ਹਾਂਜੀ, ਡਿਜ਼ਾਈਨ। ਹੂੰ
ਇਹਦੇ ਡਬਲ ਡਿਜ਼ਾਈਨ ਹੈ ਜੀ ਦੋਵੇਂ ਪਾਸੇ, ਪਾਲਿਸ਼ ਹੋਊਗੀ ਜੀ।
ਇਹ ਤੇ ਪੌਲਸ ਵੱਜੂ।
ਤੇ ਇਹਦੇ ਪਿੱਛੇ ਵੀ ਡਿਜ਼ਾਈਨ ਤੁਹਾਨੂੰ ਮੈਂ ਦਿਖਾਣਾ।
ਹੂੰ ਹੂੰ ਦਰਵਾਜ਼ੇ ਤਾਂ ਆਪਾਂ ਲੈਣੇ, ਇਧਰ ਪਿੱਛੇ ਵੀ ਡਿਜ਼ਾਈਨ ਆਉਂਦਾ, ਦੇਖ ਲਓ ਦੋਨੇ ਸਾਈਡ ਨੇ ਹਨਾ ਜੀ, ਵੀ ਓਨਾ ਸੋਹਣਾ।
ਹਾਂਜੀ
ਇੱਥੋਂ ਮੇਨ ਗੱਲ ਇਹ ਪਤਾ ਲੱਗਦਾ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੁਛ ਭਰਿਆ ਨਹੀਂ। ਬਈ ਅਸਲ 'ਚ ਐ ਵੀ ਹੋ ਜਾਂਦਾ ਵਿੱਚ ਕੁਛ ਨਾ ਕੁਛ ਭਰਿਆ ਜਾਂਦਾ ਹੁੰਦਾ, ਭਰ ਸਕਦੇ ਨਹੀਂ ਭਰਨਾ।
ਹਾਂਜੀ ਹਾਂ, ਭਰਦੇ ਨੇ ਜੀ, ਜਿਵੇਂ ਫਲੈਸ਼ ਡੋਰ ਬਣਾਉਂਦੇ ਨੇ, ਪਰ ਸਾਡੇ ਫਲੈਸ਼ ਡੋਰ ਠੋਸੇ ਬੋਰਡ ਦੇ ਹੋਣਗੇ ਜੀ।
ਆ ਸਿੱਧਾ ਨਿਗਾਹ 'ਚ ਤੁਹਾਡੇ ਇਹ ਦਰਵਾਜ਼ੇ ਘਰੇ ਲਾਉਂਗੇ ਕੋਈ ਲਾਂਭਾ ਹੋਣੀ ਨਹੀਂ ਜਦੋਂ ਕੁਛ ਭਰੀ ਨਹੀਂ ਹੋਇਆ ਵਿੱਚ, ਬੋਰਡ ਦੀ ਹੈ ਸਾਰਾ ਇਹ।
ਹਾਂਜੀ ਹਾਂਜੀ, ਬੋਰਡ ਦੀ ਹੈ ਜੀ ਇਹ ਤਾਂ ਤਿਆਰ।
ਬਈ ਹੋਰ ਮੰਨ ਲਾ ਸ਼ੀਸ਼ਾ ਸ਼ੂਸ਼ਾ ਵੀ ਪਵਾ ਸਕਦਾ ਹੁੰਦਾ ਬੰਦਾ ਟੋਟਲ ਜਿਵੇਂ
ਹਾਂਜੀ, ਸੀਸਾ ਆਹ ਦੇਖੋ ਤੁਸੀਂ, ਇਹਦੇ ਵਿੱਚ ਅਸੀਂ ਨੇ ਸੀਸਾ ਪਾਉਣਾ ਜੀ ਇਹਦੇ ਵਿੱਚ, ਇਹ ਸੀਸੇ ਵਾਲਾ ਪੱਲਾ ਤਿਆਰ ਹੈ ਜੀ।
ਜੀ। ਹੂੰ ਠੀਕ ਹੈ।
ਇਹ ਇਹ ਵੀ ਬੰਦੇ ਨੇ ਨੈੱਟ ਤੋਂ ਕੱਢ ਕੇ ਬਣਾਇਆ ਹੋਇਆ ਜੀ।
ਉੱਠ ਜੇ ਸਾਰੇ ਦਰਵਾਜ਼ੇ ਲੱਗ ਗਏ, ਇੱਕ ਬਾਥਰੂਮਾਂ 'ਚ ਜੇ ਆਪਾਂ ਅਲੱਗ ਲਾਈਏ ਫਿਰ ਬਾਥਰੂਮਾਂ ਦੇ ਵੀ ਦਰਵਾਜ਼ਾ ਕਾਮਯਾਬ ਆ, ਕਿਉਂਕਿ ਦਿਨ ਰਾਤ ਪਾਣੀ ਰਹਿੰਦਾ ਉੱਥੇ।
ਹਾਂਜੀ ਹਾਂ, ਕੋਈ ਕੋਈ ਚੱਕਰ ਨਹੀਂ ਜੀ। ਇੱਕ ਨਾ ਜਾਲੀ ਵਾਲਾ ਗੇਟ, ਅਸੀਂ ਦੇਖੋ ਜਾਲੀ ਵਾਲਾ ਗੇਟ ਤਿਆਰ ਕਰਦੇ ਹਾਂ।
ਆਹ ਜਾਲੀ ਵਾਲਾ ਗੇਟ ਵੀ ਤਿਆਰ ਕਰ ਦਿਓ।
ਹਾਂਜੀ ਸੋ ਹਾਂਜੀ ਹਾਂਜੀ, ਤੁਹਾਨੂੰ ਇਹ ਨਹੀਂ ਪਤਾ ਲੱਗੂਗਾ ਵੀ ਇਹਦੇ ਜਾਲੀ ਕਿੱਥੋਂ ਦੀ ਪਈ ਹੋਈ ਹੈ ਜੀ।
ਇਹ ਮੇਨ ਗੇਟ ਆ ਗਿਆ ਸਾਈਡ ਤੇ ਵੀ ਲੱਗਦਾ ਹਨਾ ਮੂਹਰੇ।
ਇਹਦਾ ਡਿਜ਼ਾਈਨ ਦੇਖੋ ਸੇਮ ਇੱਧਰ ਹੈ ਜੀ, ਸੇਮ ਇਹਦੇ ਡਿਜ਼ਾਈਨ ਇੱਧਰ ਹੋਊਗਾ ਜੀ।
ਲੈ ਹੂੰ ਲੈ ਦੱਸੋ ਵੀ ਕਿੱਥੋਂ ਦੀ ਜਾਲੀ ਪਾਈ ਇਹ ਤਾਂ ਤਕੜਾ ਕੰਮ ਕਰ ਰੱਖਿਆ ਬਾਈ ਨੇ।
ਆਹ ਦੇਖੋ। ਹਾਂਜੀ ਹਾਂਜੀ, ਮਿਹਨਤ ਤਾਂ ਲੱਗਦੀ ਹੈ ਜੀ।
ਇਹ ਵੀ ਬਈ ਮਿਹਨਤ ਬਾਹਲੀ ਲੱਗਦੀ ਮੰਨ ਲੈ ਇਹ। ਇਹਦਾ ਕੀ ਫਾਇਦਾ ਇਹ ਚੀਜ਼ ਦਾ ਅੰਦਰ ਪਤਾ ਨਹੀਂ ਲੱਗਦਾ,
ਇਹਦਾ ਡਿਜ਼ਾਈਨ ਇੱਕੋ ਜਿਹਾ ਹੋਇਆ ਜੀ, ਕੱਲ੍ਹ ਨੂੰ ਇਹਦੇ ਪਾਲਿਸ਼ ਵਗੈਰਾ ਹੋ ਗਈ ਤਾਂ ਪਤਾ ਨਹੀਂ ਲੱਗੂਗਾ ਜੀ।
ਦੋਨੇ ਸਾਈਡ ਉਵੇਂ ਦਿਖੂਗਾ।
ਦੋਨੇ ਸਾਈਡਾਂ ਦੇ ਡਿਜ਼ਾਈਨ ਹੈ ਜੀ, ਆ ਤੁਸੀਂ ਤੁਹਾਡੇ ਸਾਹਮਣੇ ਹੈ।
ਨਹੀਂ ਮੂਹਰੋਂ ਚੀਜ਼ ਜੱਚ ਕੇ ਜੇ ਜਾਂਦਾ ਨਾ, ਪਿੱਛੋਂ ਅਗਲਾ ਕਹਿੰਦਾ ਮੁੱਦਾ ਇਹ ਧੱਕ ਦਿੰਦਾ।
ਹਾਂ ਜੀ, ਪਿੱਛੋਂ ਖਾਲੀ ਜੀ ਹੋ ਜਾਂਦੀ ਹੈ ਜੀ।
ਆਹ ਜਾਲੀ ਵਾਲਾ ਪੱਲਾ ਦੋਨੇ ਪਾਸੇ ਡਿਜ਼ਾਈਨ ਆ ਤੇ ਜਾਲੀ ਦਾ ਪਤਾ ਵੀ ਨਹੀਂ ਲੱਗਦਾ ਕਿੱਥੇ ਪਾਈ ਹੋਈ ਆ। ਜੇ ਘਰਾਂ 'ਚ ਚੀਜ਼ਾਂ ਲਵਾਉਣੀ ਨੇ ਤਾਂ ਵੀਰੇ ਵਰਗੇ ਕੋਲੇ ਆ ਜਿਓ। ਤੇ ਬਾਈ ਜੀ ਇਹ ਰੇਟ ਦਾ ਤਾਂ ਇੱਕ ਵਾਰੀ ਹੋਰ ਦੱਸ ਦਿਓ, ਐ ਨਾ ਲੱਗੇ ਵੀ ਦਰਸ਼ਕਾਂ ਨੂੰ ਵੀ ਕਹਿਣਗੇ ਵੀ ਨਹੀਂ ਲੱਕੜ ਦੀ ਲਵਾ ਲਈ ਮਹਿੰਗਾ ਬਾਹਲਾ ਪੈਂਦਾ।
ਨਹੀਂ ਵੀਰੇ, ਮਹਿੰਗਾ ਨਹੀਂ ਪੈਂਦਾ। ਜਿਵੇਂ ਬਾਥਰੂਮ ਦਾ ਪੱਲਾ ਜੀ ਆਪਣਾ, ਉਹ ਪੰਤਾਲੀ ਕੁ ਸੌ ਰੁਪਏ ਦਾ ਤਿਆਰ ਹੋ ਜਾਂਦਾ ਜੀ।
ਠੀਕ ਆ, ਸੋਹਣਾ ਗਰੰਟੀ ਵਾਲਾ ਬਾਈ ਐਂ ਕਰਦੇ ਨੇ ਡਿਜ਼ਾਈਨ ਹੈ।
ਹਾਂਜੀ, ਸੋਹਣਾ ਜੀ। ਹਾਂਜੀ ਹੋ ਹਾਂ ਜੀ ਹਾਂ, ਇਹ ਡਿਜ਼ਾਈਨ ਪੈ ਰਿਹਾ ਜੀ। ਇਹ ਕਿਚਨ ਸਾਰੀ ਸਾਡੀ ਸਾਰੀ ਸਾਰੀ ਪੀਵੀਸੀ ਬੋਰਡ ਦੀ ਹੈ ਜੀ।
ਹੂੰ ਫਿਰ ਹੌਲੀ ਲੱਗਦੇ ਅੰਦਰ ਜਾ ਕੇ ਆਪ ਤਿਆਰ ਕਰਦੇ।
ਹਾਂਜੀ ਹਾਂ,
ਇਹ ਕਿੱਥੋਂ ਦੇ ਆਰਡਰ ਆਏ ਹੋਣੇ ਤੁਹਾਡੇ ਕੋਲ?
ਇਹ ਤਾਂ ਵੀਰੇ ਹੈਗਾ ਸੰਗਰੂਰ ਦਾ, ਕੋਠੀ ਦਾ ਹੈਗਾ ਪਟਿਆਲੇ ਦਾ।
ਹੂੰ ਠੀਕ ਹੈ।
ਹਾਂ ਨਹੀਂ ਵੀਰੇ, ਪੰਦਰਾਂ ਤੋਂ ਦਸ ਪੰਦਰਾਂ ਦਿਨਾਂ ਵਿੱਚ ਵਿੱਚ ਆਰਡਰ ਤਿਆਰ ਕਰਕੇ ਦੇ ਦਿੰਦੇ ਆ ਜੀ।
ਕੀ ਕੀ ਤਿਆਰ ਕਰਦੇ ਨੇ ਸਾਰਾ ਕੁਝ ਉਰੀ ਹੁਣ ਜੀ?
ਤਿਆਰ ਸਾਡੇ ਕੋਲੇ ਦੇਖੋ ਕਿਚਨ ਹੋ ਗਈ ਜੀ, ਡੋਰ ਹੋ ਗਏ, ਕੱਪ ਬੋਰਡ ਦਿਖਾ ਦਿੰਦੇ ਤੁਹਾਨੂੰ ਅੰਦਰ, ਐਲ ਸੀ ਡੀ ਪੈਨਲ ਹੋ ਗਿਆ ਜੀ।
ਹੂੰ ਠੀਕ ਹੈ। ਤਾਂ ਹੀ
ਆ ਤੁਸੀਂ ਇੱਧਰ ਵਿੰਡੋ ਜਿਵੇਂ ਆ ਦੇਖੋ ਵਿੰਡੋ ਜੀ, ਵਿੰਡੋ ਆਪਣੀ ਜਿਵੇਂ ਲੱਕੜ ਦੀ ਤਿਆਰ ਹੁੰਦੀ ਹੈ ਉਵੇਂ ਵਿੰਡੋ ਹੈ ਜੀ।
ਹੂੰ
ਇਹ ਵੀ ਠੋਸ ਬੋਰਡ ਦੀ ਹੈ ਜੀ।
ਉਵੇਂ ਹੀ ਹੈ ਜਮਾਂ ਸੇਮ ਜੀ। ਆਹ ਆਪਣੇ ਘਰਾਂ 'ਚ ਵਿੰਡੋ ਲੱਗਦੇ ਨੇ ਬਾਈ, ਇਹ ਨਾ ਜਦੋਂ ਲੱਗਦੀ ਆ ਮੇਨ ਆਪਣੀ ਗੱਲ ਮੰਨ ਲਓ ਇਹ ਬੈਕ ਹੀ ਰਹਿ ਜਾਂਦੀ ਆ ਲੱਕੜ ਵਾਲੀ, ਜਮਾਂ ਸੇਮ ਹੀ ਰਹੂ, ਕੋਈ ਕੁੰਡਾ ਜਾਂ ਹਰੇਕ ਦੇ ਲੱਗਦਾ ਨਹੀਂ।
ਹਾਂਜੀ, ਇਹ 'ਚ ਨਹੀਂ ਰਹੂਗੀ ਜੀ, ਸੇਮ ਰਹੂਗੀ ਜੀ। ਨਾ ਜੀ ਨਾ, ਇਹ ਕੁੰਡਾ ਤੇ ਇਹਦੇ ਫਿਰ ਬੋਰਡ ਹੀ ਹੈ ਜੀ, ਇਹ ਖਾਲੀ ਤਾਂ ਹੈ ਨਹੀਂਗਾ ਜੀ ਕਿਸੇ ਪਾਸੋਂ ਜੀ।
ਹੂੰ ਠੀਕ ਹੈ ਜੀ।
ਆਹ ਦੇਖੋ ਇੱਧਰ ਜਾਲੀ ਵਾਲੀ ਵਿੰਡੋ ਦੇਖ ਸਕਦੇ ਹੋ ਤੁਸੀਂ, ਇਹ ਜਾਲੀ ਵੀ ਦੇਖੋ, ਤੁਹਾਨੂੰ ਇਹਦਾ ਵੀ ਨਹੀਂ ਤੁਹਾਨੂੰ ਪਤਾ ਲੱਗਣਾ ਜੀ।
ਜੀ।
ਸਭ ਤੋਂ ਬੈਨੀਫਿਟ ਤਾਂ ਸਾਡਾ ਇਹ ਹੈ, ਤੁਸੀਂ ਵੀ ਨਹੀਂ ਇਹ ਚੀਜ਼ ਪਰਖ ਸਕਦੇ ਵੀ ਜਾਲੀ ਕਿੱਧਰ ਦੀ ਪਈ ਹੋਈ ਹੈ, ਇੱਥੇ ਧਰ ਕੇ ਦੇਖ ਲਓ ਜੀ।
ਹੂੰ ਲੈ ਦੱਸੋ ਬਈ, ਐਂ ਕੰਮ ਹੁੰਦੇ ਨੇ ਜੇ ਅਸਲੀ ਕੰਮ ਕਰਨਾ ਵਧੀਆ। ਰੌਲਾ ਪਾਉਣ ਵਾਲੀ ਚੀਜ਼ਾਂ ਤਾਂ ਸਾਰੇ ਕਿਤੇ ਪਈਆਂ ਨੇ। ਬਾਈ ਨੇ ਤਾਂ ਤੁਹਾਨੂੰ ਦੱਸ ਪਾਈ ਆ, ਮੈਂ ਪਹਿਲੀ ਵਾਰ ਵੀਡੀਓ ਬਣਾ ਰਿਹਾ ਬਾਈ, ਮੰਨ ਕੇ ਚੱਲੋ ਪੱਲਿਆਂ ਦੀ ਜੋੜੀਆਂ ਦੀ ਜਿੱਥੇ ਤਿਆਰ ਹੁੰਦੇ ਨੇ, ਠੀਕ, ਤਾਂ ਕਿ ਲੋਕਾਂ ਨੂੰ ਸਹੀ ਚੀਜ਼ ਦਾ ਪਤਾ ਲੱਗੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇੱਧਰ ਦੇਖੋ ਤੇ ਇੱਧਰ ਫਰੰਟ ਆ ਗਿਆ ਜੀ, ਇੱਧਰ ਬੈਕ ਆ ਗਈ,
ਦੋਨੀ ਫਰੰਟ ਬੈਕ ਲੱਗਦੇ ਨੇ।
ਤੁਹਾਨੂੰ ਦੋਨੇ ਲੱਗਦੇ ਨੇ, ਜਿੱਧਰਲੇ ਮਰਜ਼ੀ ਪਾਸੇ ਲਾ ਦਿਓ ਜੀ।
ਬਾਈ ਕਿੱਥੇ ਜੇ ਲੋਕੇਸ਼ਨ ਆ ਮੇਨ ਆਪਣੀ ਇਹ?
ਇਹ ਲੋਕੇਸ਼ਨ ਵੀਰੇ ਪਟਿਆਲਾ ਰੋਡ ਤੇ, ਜਦੋਂ ਆਪਾਂ ਮੋਰਾਂ ਵਾਲੀ ਗੁਰਦੁਆਰਾ ਸਿੰਘ ਸਭਾ ਆਉਂਦਾ ਰੋਡ ਦੇ ਉੱਪਰ ਜੀ, ਉਹ ਤੋਂ ਪਿੱਛੇ ਹਟਵੀਂ ਗਲੀ ਜਾਂਦੀ ਹੈ ਜੀ ਗੁਰੂ ਘਰ ਦੇ ਨਾਲ ਜੀ, ਥੋੜੀ ਅੱਗੇ ਆ ਕੇ ਬਸ ਲਵੀ ਹੈ ਜੀ।
ਜੀ। ਹੂੰ ਸੁਨਾਮ ਪੈਂਦਾ ਹੈ ਸੰਗਰੂਰ ਜ਼ਿਲ੍ਹੇ 'ਚ, ਊਧਮ ਸਿੰਘ ਵਾਲਾ ਸੁਨਾਮ, ਊਧਮ ਸਿੰਘ ਵਾਲਾ ਉਹ ਆ ਸੁਨਾਮ।
ਹਾਂਜੀ, ਸੁਨਾਮ ਸੰਗਰੂਰ ਜੀ, ਜ਼ਿਲ੍ਹਾ ਸੰਗਰੂਰ ਜੀ।
ਇਹ ਆਹ ਕਪਬੋਰਡ ਤਿਆਰ ਕੀਤਾ, ਇਹ ਕਾਹਦਾ ਕੀਤਾ ਤਿਆਰ ਬਾਈ?
ਹਾਂ, ਕੱਪ ਬੋਰਡ ਇਹ ਪੀ ਵੀ ਸੀ ਦੀ ਹੈ ਜੀ।
ਆ ਜਾਓ ਇੱਧਰਲੀ ਸਾਈਡ ਬਾਈ। ਅੱਛਾ ਜੀ, ਕਪਬੋਰਡ।
ਹਾਂ, ਇਹ ਪੀ ਵੀ ਸੀ ਦੀ ਹੈ ਜੀ। ਹਾਂਜੀ ਹਾਂ, ਤੁਸੀਂ ਇਹਨੂੰ ਖੋਲ ਕੇ ਦੇਖ ਸਕਦੇ ਹੋ। ਖੋਲੋ ਜੀ, ਦੋਨਾਂ ਖੋਲਣਗੇ, ਮਾੜਾ ਖਿੱਚ ਲਓ, ਕੈਚਰ ਲੱਗੇ ਹੋਏ ਨੇ ਜੀ।
ਅੱਛਾ।
ਇਹ ਡਰੋਲ ਵਗੈਰਾ ਦੇਖੋ ਤੁਸੀਂ, ਡਰੋਲ ਨੀਚੇ ਇਹਦੇ ਪ੍ਰਾਈਵੇਸੀ ਵਾਲਾ ਵੀ ਹੈਗਾ ਜੀ।
ਹੂੰ ਹੂੰ
ਤੇ ਐਵੇਂ ਡਰੈਸਿੰਗ ਹੈ ਜੀ।
ਕਿੰਨੀ ਕੁ ਇਹ ਚੀਜ਼ ਦੀ ਲਾਈਫ ਆ ਬਾਈ?
ਲੈ ਵੀਰੇ ਲੱਕੜ ਨਾਲੋਂ ਤਾਂ ਵਧੀਆ, ਦੇਖੋ ਇਹ ਅਟੈਚ ਹੁੰਦਾ ਕੰਧ ਦੇ ਨਾਲ ਜੀ, ਉੱਥੇ ਜ਼ਿਆਦਾ ਸਿਉਂਖ ਲੱਗ ਜਾਂਦੀ ਹੈ ਜੀ।
ਹਾਂ। ਹੂੰ ਇਹ ਤੇ
ਜੇ ਇਹ ਤੇ ਸਮਰੈਕਾ ਲੱਗਦਾ ਜੀ, ਇਹ ਹਾਂ ਇਹ ਤੇ ਸਮਰੈਕਾ ਲੱਗਿਆ ਹੋਇਆ, ਸਮਰੈਕਾ ਜਿਹੜਾ ਮਰਜ਼ੀ ਲਾ ਲਓ ਜੀ।
ਉਹੀ ਗੇਟਾਂ ਦਾ ਕੰਮ ਆ।
ਹਾਂਜੀ, ਤੇ ਕਿਚਨ ਕੱਪ ਬੋਰਡ ਤੇ ਜਿਹੋ ਜਿਹਾ ਸਮਰੈਕਾ ਕਹੋਗੇ, ਜਿਹੋ ਜਿਹਾ ਕਲਰ ਕਹੋਗੇ, ਉਹੋ ਜਿਹਾ ਲਾ ਦਾਂਗੇ ਜੀ।
ਘਰੇ ਵੀ ਆਰਡਰ ਤੇ ਇੱਥੋਂ ਤਿਆਰ ਕਰ ਸਕਦੇ ਹੋ, ਉੱਥੇ ਘਰੇ ਜਾ ਕੇ ਵੀ ਕੰਮ ਕਰ ਸਕਦੇ ਹੋ।
ਨਹੀਂ, ਘਰੇ ਜਾ ਕੇ ਫਿਟਿੰਗ ਕਰਦੇ ਆ ਜੀ, ਤਿਆਰ ਹੀ ਉਰੇ ਹੋ ਜਾਂਦੀ।
ਹਾਂ, ਤਿਆਰ ਹੀ ਹੋ ਰਹੀ ਹੋ ਜਾਂਦੀ ਸਾਰੇ।
ਇਹਦੇ ਵਿੱਚ ਹੋਰ ਹੁੰਦਾ ਜੀ, ਜਿਵੇਂ ਕਿਸੇ ਨੂੰ ਜ਼ਿਆਦਾ ਖਲਾਰਾ ਪਾਉਣ ਦੀ ਲੋੜ ਨਹੀਂ ਜੀ, ਅਸੀਂ ਜਿਵੇਂ ਕਿਚਨ ਦਾ ਸਾਈਜ਼ ਲੈ ਆਏ, ਇੱਕ ਦਿਨ ਲੈ ਆਏ, ਇੱਕ ਦਿਨ 'ਚ ਫਿੱਟ ਕਰ ਆਵਾਂਗੇ ਜੀ।
ਹੂੰ ਜੀ। ਹੂੰ
ਬਸ ਸਾਰਾ ਕੁਛ ਉਰੋਂ ਕੰਪਲੀਟ ਹੀ ਕਰਕੇ ਲੈ ਕੇ ਜਾਵਾਂਗੇ ਜੀ, ਵੀ ਘਰੇ ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਹੈ। ਹੂੰ
ਜਿਹੜੀਆਂ ਸਾਡੀਆਂ ਜੋੜੀਆਂ ਨੇ ਨੇ ਉਹ ਦੋ ਦਿਨਾਂ 'ਚ ਫਿਟਿੰਗ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਉਹ ਵੀ ਉਰੋਂ ਤਿਆਰ ਕਰਕੇ ਲੈ ਕੇ ਜਾਂਦੇ ਆ।
ਦੁਬਾਰੇ ਫਿਰ ਕਹਿ ਰਹੇ ਹਾਂ, ਘਰ ਤੇ ਕੋਠੀਆਂ ਬਣਾ ਰਹੇ ਹਾਂ ਤਾਂ ਸੁਨਾਮ 'ਚ ਇੱਥੇ ਆ ਜਾਓ। ਵੀਰ ਜੀ ਕੋਈ ਲਾਂਭੇ ਵਾਲਾ ਕੰਮ ਤਾਂ ਨਹੀਂ ਹੁੰਦਾ ਬਈ?
ਨਹੀਂ, ਲਾਂਭੇ ਵਾਲੀ ਕੋਈ ਦਿੱਕਤ ਨਹੀਂ ਹੈਗੀ ਵੀਰੇ।
ਹੂੰ
ਜਿਵੇਂ ਸਾਡੀ ਕਿਚਨ ਹੈ, ਕਿਚਨ ਦੇ ਵਿੱਚ ਦੋ ਸਾਲ ਦੀ ਅਸੈਸਰੀ ਦੀ ਗਾਰੰਟੀ ਹੁੰਦੀ ਹੈ ਜੀ।
ਹੂੰ ਜਿਹੜੇ ਹਿਸਾਬ ਨਾਲ ਕੰਮ ਹੋਇਆ ਨੇ ਖਰਾਬ ਹੀ ਨਹੀਂ ਹੋਣਾ ਮੈਨੂੰ ਲੱਗਦਾ।
ਦੋ ਸਾਲ ਦੀ ਆਪਾਂ ਕੰਪ ਜਿਹੜੀ, ਹਾਂਜੀ, ਜਿਹੜੇ ਬੋਰਡ ਨੇ, ਬੋਰਡ ਦੀ ਲਾਈਫ ਟਾਈਮ ਹੀ ਗਾਰੰਟੀ ਹੁੰਦੀ ਹੈ ਜੀ।
ਹੂੰ ਆ ਚੀਜ਼।
ਇਹ ਬੈਂਟੀ ਬਣਾਈ ਹੋਈ ਹੈ ਸ਼ੈਂਕ ਵਾਲੀ, ਤੁਸੀਂ ਦੇਖ ਜਿਵੇਂ ਮੰਨ ਲਓ ਲੱਕੜ 'ਚ ਤਿਆਰ ਹੁੰਦੀ ਹੈ ਜੀ, ਇਹ ਵੀ ਪੀ ਵੀ ਸੀ ਦੀ ਹੈ ਜੀ।
ਹੂੰ ਇਹ ਵੀ ਪੀਵੀਸੀ ਚ। ਇਹ ਚੀਜ਼ ਜਿਹੜੇ ਘਰਾਂ 'ਚ ਲੋਕ ਬਣਾਉਂਦੇ ਨੇ, ਇਹ ਤਾਂ ਪਾਣੀ ਨਾਲ ਖਰਾਬ ਹੋ ਜਾਂਦੇ ਲੱਕੜ ਕਹਿੰਦੇ, ਇਹ ਤਾਂ ਨਾ ਕੋਈ ਅਸਰ?
ਹਾਂਜੀ, ਨਹੀਂ ਇਹ ਤੇ ਕੋਈ ਅਸਰ ਨਹੀਂ ਜੀ, ਇਹ ਤਾਂ ਤੁਹਾਨੂੰ ਮੈਂ ਪਹਿਲਾਂ ਕਹਿ ਤਾ, ਚਾਹੇ ਧੋਈ ਚੱਲਿਓ ਜੀ ਇਹਨੂੰ ਪਾਣੀ ਨਾਲ।
ਹੂੰ
ਜਿਵੇਂ ਮੰਨ ਲਓ ਵੀ ਘਰੇ ਬੁੜੀਆਂ ਆਪਣਾ ਪੋਚਾ ਵਗੈਰਾ ਲਾਉਂਦੀਆਂ ਨੇ ਜੀ, ਉਵੇਂ ਇਹਨੂੰ ਸਾਫ਼ ਕਰ ਸਕਦੇ।
ਹੂੰ ਤੁਸੀਂ ਟੱਚ ਵਾਲਾ ਵਗੈਰਾ ਲਾਤਾ ਲੈ ਤੇ ਬਾਈ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਸ਼ੀਸ਼ਾ ਟੱਚ ਵਾਲਾ ਜੀ। ਇਸ ਤੇ ਇਹ ਕਹਿਣਾ ਵੀ ਜਿਵੇਂ ਮੰਨ ਲਓ ਆਪਾਂ ਲੱਕੜ ਦਾ ਕੰਮ ਕਰਾ ਲੈਂਦੇ ਹਾਂ ਜੀ, ਉਹਦੇ ਵਿੱਚ ਸਿਉਂਕ ਦੀ ਪ੍ਰੋਬਲਮ ਆਉਂਦੀ ਹੈ ਜ਼ਿਆਦਾ।
ਹੂੰ ਹੂੰ
ਉਹਦੇ ਵਿੱਚ ਕੀ ਹੁੰਦਾ, ਜਿਵੇਂ ਹੁਣ ਗਰਮੀਆਂ ਨੇ ਜੀ, ਗਰਮੀਆਂ 'ਚ ਲੱਕੜ ਦਾ ਦਰਵਾਜ਼ਾ ਸੁੱਕ ਜਾਂਦਾ ਜੀ, ਸੁੱਕ ਕੇ ਉਹਦੇ ਵਿੱਚ ਦਰਜ, ਹਾਂ ਉਹਦੇ ਦਰਜ ਪੈ ਜਾਂਦੀ ਹੈ ਜੀ।
ਜੀ। ਹੂੰ ਕੁੰਡੇ ਨਹੀਂ ਲੱਗਦਾ। ਹੂੰ
ਸਰਦੀਆਂ 'ਚ ਕੀ ਹੁੰਦਾ, ਸਰਦੀਆਂ 'ਚ ਫੁੱਲ ਜਾਂਦਾ ਜੀ ਉਹ, ਤਾਂ ਲੱਗਣੋਂ ਹਟ ਜਾਂਦਾ ਜੀ, ਫਿਰ ਅਗਲਾ ਮਿਸਤਰੀ ਤੋਂ ਠੀਕ ਕਰਾਉਂਦਾ ਜੀ।
ਹੂੰ ਹੂੰ ਹੂੰ
ਸਾਡੇ ਦਰਵਾਜ਼ੇ ਨੂੰ ਮੰਨ ਲਓ ਵੀ ਜਿੱਥੇ ਫਿਟਿੰਗ ਹੋਊਗੀ ਉੱਥੇ ਹੀ ਰਹੂਗੀ, ਜੇ ਦਰਜ 'ਚ ਹੋਊਗੀ ਤਾਂ ਦਰਜ 'ਚ ਰਹੂਗੀ, ਜੇ ਨਾਲ ਲੱਗਦੀ ਹੋਊਗੀ ਤਾਂ ਨਾਲ ਲੱਗਦੀ ਹੋਊਗੀ।
ਹੂੰ ਹੂੰ
ਸਭ ਤੋਂ ਬੈਨੀਫਿਟ ਇਹਦਾ ਇਹ ਹੈ ਜੀ ਵੀ ਇਹ ਪ੍ਰੋਬਲਮ ਨਹੀਂ ਆਉਣੀ ਵੀ ਗਰਮੀਆਂ ਸੁੱਕ ਜੇ, ਸਰਦੀਆਂ 'ਚ ਫੁੱਲ ਜੇ ਜੀ।
ਠੀਕ ਹੈ ਜੀ। ਠੀਕ ਹੈ ਸੱਜਣੋ, ਬਣੀ ਬਣਾਈ ਗੱਲ ਤੇ ਨਾ ਸ਼ੱਕ ਕਰਿਆ ਕਰੋ ਜਾਂ ਸੁਣਿਆ ਕਰੋ, ਇੱਥੇ ਆ ਕੇ ਪਤਾ ਲੱਗੂ ਵੀ ਕੀ ਚੀਜ਼ ਸਹੀ ਹੈ, ਲੱਕੜ ਸਹੀ ਹੈ ਜਾਂ ਪੀਵੀਸੀ ਸਹੀ ਹੈ। ਤਾਂ ਬਾਈਆਂ ਦਾ ਮੈਂ ਕੰਮ ਦੇਖਿਆ, ਨਾ ਤਾਂ ਇਹ ਮਹਿੰਗਾ ਪਰ ਇਹ ਸਸਤਾ ਜ਼ਰੂਰ ਆ, ਨਾਲੇ ਇਹ ਚੀਜ਼ ਦੀ ਕੁਆਲਿਟੀ ਆ। ਸ਼ੁਕਰੀਆ ਵੀਰੇ।
ਠੀਕ ਹੈ ਜੀ।